ਹੋ ਮਣਕੇ ਮਣਕੇ ਹੋ ਮਣਕੇ, ਓ ਘੁੰਗਰੂ ਮਸਤਾਂ ਦੇ, ਮਸਤਾਂ ਦੇ। ਰਹਿਣ ਦਿਓ ਭਰਾਵਾ ਤੁਸੀਂ। ਨਾ ਲੈ ਕੇ ਸੱਜਣ ਦਾ ਛਣਕੇ, ਨਾ ਲੈ ਕੇ ਸੱਜਣ ਦਾ ਛਣਕੇ, ਨਾ ਲੈ ਕੇ ਸੱਜਣ ਦਾ ਛਣਕੇ। Thank you Baba ji. ਧਾਗੇ ਹੋ ਧਾਗੇ, ਧਾਗੇ ਹੋ ਧਾਗੇ, ਉਹ ਦਿਨ ਰਾਤੀ ਨਾਮ ਜਪਦੇ, ਨਾਮ ਜਪਦੇ। ਇਹਨਾਂ ਵਲੀਆਂ ਦੇ ਗੁੱਟਾਂ ਦੇ ਗਲਾਬੇ, ਇਹਨਾਂ ਮਸਤਾਂ ਦੇ ਗੁੱਟਾਂ ਦੇ ਗਲਾਬੇ। ਮਾਂ ਮੇਰੀਏ, ਮੈਂ ਇੱਥੋਂ ਪੈਸੇ ਲੈ ਕੇ ਜਾਵਾਂਗਾ, ਤੈਨੂੰ ਗਾਉਣ ਦੀ ਲੋੜ ਨਹੀਂ, ਕਿਉਂਕਿ ਮੈਨੂੰ ਪਤਾ ਹੈ ਜਿਹੜੀ ਮਾਇਆ ਬੜੀ ਔਖੀ ਨਸੀਬ ਹੁੰਦੀ। ਪਿੱਛੇ ਜੀ ਨਾ ਬਾਗੀ ਦੀ ਪੈ ਗਈ ਪੋਸਟ ਤੇ, ਮੈਂ ਉਦੋਂ ਅਮਰੀਕਾ ਸੀ। ਬਾਗੀ ਮੇਰੇ ਇਲਾਕੇ ਦਾ ਕਲਾਕਾਰ ਹੈ ਬਾਗੀ, ਉਹਨੇ ਮੱਥਾ ਨਹੀਂ ਟੇਕਿਆ ਫਕੀਰ ਨੂੰ। ਇਹ ਵਾਇਰਲ ਹੋਈ ਗੱਲ। ਫਿਰ ਕਹਿੰਦਾ ਜੀ ਮੈਂ ਤੇ ਗਾਉਣਾ, ਪਰ ਜਿਹੜੀ ਗਾਉਣ ਦਾ ਕੰਮ ਹੈ ਵੀ ਇੱਕ ਸ਼ਰ੍ਹਾ ਹੈ। ਜਿਹੜੇ ਅਸੀਂ ਫਕੀਰ ਦੇ ਜਾਂਦੇ ਹਾਂ, ਸਾਡਾ ਤਾਂ ਬੰਦਾ ਬਾਬਾ ਭਾਈ ਲਾ ਦਿੰਦਾ।